ਕੀ ਨਾਂ ਜੀ?
ਕੋਈ ਨਹੀਂ, ਕੋਈ ਨਹੀਂ।
ਨਹੀਂ, ਨਾਲ।
ਲੈ ਲੈ ਦਿਲਬਾਗ।
ਅੱਜ 1 ਮਿੰਟ ਲੱਗਣਾ।
ਨਾ ਨਾ, ਬਸ ਬਸ, ਮਿਹਰਬਾਨੀ, ਬਹੁਤ ਲੱਗ ਜਾਣੀ ਘੜੀ ਹੈ।
ਕੋਈ ਗੱਲ ਨਹੀਂ, ਇੱਥੇ ਝੱਗ ਨਹੀਂ ਲੱਗਣੀ ਹੈ ਜੀ। ਇਹ ਤਾਂ 2 ਮਿੰਟ ਦਾ ਕੰਮ ਹੈ।
ਕੋਈ ਗੱਲ ਨਹੀਂ।
ਇਸ ਟਾਈਮ ਪਿੰਡ ਬੋੜੇਵਾਲ ਕੰਗ ਦੇ ਵਿੱਚ ਜਿਹੜਾ ਸਾਡੀ ਟੀਮ ਆ, ਉਹ ਫੰਡ ਇਕੱਠਾ ਕਰ ਰਹੀ ਹੈ ਜੀ, 13 ਫਰਵਰੀ ਦੀਆਂ ਤਿਆਰੀਆਂ Delhi ਦੀਆਂ। ਤੇ ਇਹਨਾਂ ਦਾ ਪਾਇਆ ਸੀਗਾ, ਟਰਾਲੀ ਤਿਆਰ ਹੈ ਇਹਨਾਂ ਦੀ। ਤੇ ਹੁਣ ਜਿਹੜਾ ਫੰਡ ਘਰ ਘਰ ਜਾ ਕੇ ਜਿਹੜਾ ਇਕੱਠਾ ਕੀਤਾ ਜਾ ਰਿਹਾ ਵਾ। ਤੇ ਕਿੰਨੀਆਂ ਪਰਚੀਆਂ ਕੱਟੀਆਂ ਗਈਆਂ ਲੱਟੀ ਜੀ? ਕਿੰਨੀਆਂ ਪਰਚੀਆਂ ਕੱਟੀਆਂ ਗਈਆਂ ਇਹਦੇ ਪਿੱਛੇ?
3, 6, 8 ਕੱਟ ਗਈਆਂ ਜੀ।
ਅੱਠਾਂ ਘਰਾਂ ਦੇ ਵਿੱਚ ਜਾਏ ਆ ਜੀ ਇਹ। ਤੇ ਸੋ ਅਗਲੇ ਫੇਰ ਅਪਡੇਟ ਕਰਦੇ ਆ ਜੀ। ਲੋਕਾਂ 'ਚ ਭਾਰੀ ਉਤਸ਼ਾਹ ਵਾ। ਕਿਸੇ ਵੀ ਘਰ ਤੋਂ ਕਿਸੇ ਨੇ ਇਹ ਨਹੀਂ ਕਿਹਾ ਕਿ ਫੰਡ ਨਹੀਂ ਦੇਣਾ ਜਾਂ Delhi ਨਹੀਂ ਲੜਨਾ ਚਾਹੀਦਾ।
ਕਿੰਨੇ ਪੈਸੇ?
ਸਾਰਿਆਂ ਕਿਹਾ ਵੀ ਲੜਨਾ ਚਾਹੀਦਾ, ਅਸੀਂ ਤੁਹਾਡੇ ਨਾਲ ਆ। ਸੋ ਸਾਰੇ ਨਗਰਾਂ ਨੂੰ ਬੇਨਤੀ ਆ ਵੀ Delhi ਦੇ ਨਾਂ ਤੇ ਫੰਡ ਜਿਹੜਾ ਵਾ ਇਕੱਠਾ ਕਰਕੇ ਆਪਣੇ ਖਜ਼ਾਨੇ ਭਰੋ, ਤਾਂ ਕਿ ਸਾਨੂੰ ਹੁਣ ਲੋੜਾਂ ਨੇ, ਵੱਡੇ ਖਰਚੇ ਨੇ ਸਾਡੇ ਸਿਰ ਤੇ। ਸਾਰਿਆਂ ਦਾ ਧੰਨਵਾਦ।
ਕੀ ਨਾਂ ਜੀ?
ਕੋਈ ਨਹੀਂ, ਕੋਈ ਨਹੀਂ।
ਨਹੀਂ, ਨਾਲ।
ਲੈ ਲੈ ਦਿਲਬਾਗ।
ਅੱਜ 1 ਮਿੰਟ ਲੱਗਣਾ।
ਨਾ ਨਾ, ਬਸ ਬਸ, ਮਿਹਰਬਾਨੀ, ਬਹੁਤ ਲੱਗ ਜਾਣੀ ਘੜੀ ਹੈ।
ਕੋਈ ਗੱਲ ਨਹੀਂ, ਇੱਥੇ ਝੱਗ ਨਹੀਂ ਲੱਗਣੀ ਹੈ ਜੀ। ਇਹ ਤਾਂ 2 ਮਿੰਟ ਦਾ ਕੰਮ ਹੈ।
ਕੋਈ ਗੱਲ ਨਹੀਂ।
ਇਸ ਟਾਈਮ ਪਿੰਡ ਬੋੜੇਵਾਲ ਕੰਗ ਦੇ ਵਿੱਚ ਜਿਹੜਾ ਸਾਡੀ ਟੀਮ ਆ, ਉਹ ਫੰਡ ਇਕੱਠਾ ਕਰ ਰਹੀ ਹੈ ਜੀ, 13 ਫਰਵਰੀ ਦੀਆਂ ਤਿਆਰੀਆਂ Delhi ਦੀਆਂ। ਤੇ ਇਹਨਾਂ ਦਾ ਪਾਇਆ ਸੀਗਾ, ਟਰਾਲੀ ਤਿਆਰ ਹੈ ਇਹਨਾਂ ਦੀ। ਤੇ ਹੁਣ ਜਿਹੜਾ ਫੰਡ ਘਰ ਘਰ ਜਾ ਕੇ ਜਿਹੜਾ ਇਕੱਠਾ ਕੀਤਾ ਜਾ ਰਿਹਾ ਵਾ। ਤੇ ਕਿੰਨੀਆਂ ਪਰਚੀਆਂ ਕੱਟੀਆਂ ਗਈਆਂ ਲੱਟੀ ਜੀ? ਕਿੰਨੀਆਂ ਪਰਚੀਆਂ ਕੱਟੀਆਂ ਗਈਆਂ ਇਹਦੇ ਪਿੱਛੇ?
3, 6, 8 ਕੱਟ ਗਈਆਂ ਜੀ।
ਅੱਠਾਂ ਘਰਾਂ ਦੇ ਵਿੱਚ ਜਾਏ ਆ ਜੀ ਇਹ। ਤੇ ਸੋ ਅਗਲੇ ਫੇਰ ਅਪਡੇਟ ਕਰਦੇ ਆ ਜੀ। ਲੋਕਾਂ 'ਚ ਭਾਰੀ ਉਤਸ਼ਾਹ ਵਾ। ਕਿਸੇ ਵੀ ਘਰ ਤੋਂ ਕਿਸੇ ਨੇ ਇਹ ਨਹੀਂ ਕਿਹਾ ਕਿ ਫੰਡ ਨਹੀਂ ਦੇਣਾ ਜਾਂ Delhi ਨਹੀਂ ਲੜਨਾ ਚਾਹੀਦਾ।
ਕਿੰਨੇ ਪੈਸੇ?
ਸਾਰਿਆਂ ਕਿਹਾ ਵੀ ਲੜਨਾ ਚਾਹੀਦਾ, ਅਸੀਂ ਤੁਹਾਡੇ ਨਾਲ ਆ। ਸੋ ਸਾਰੇ ਨਗਰਾਂ ਨੂੰ ਬੇਨਤੀ ਆ ਵੀ Delhi ਦੇ ਨਾਂ ਤੇ ਫੰਡ ਜਿਹੜਾ ਵਾ ਇਕੱਠਾ ਕਰਕੇ ਆਪਣੇ ਖਜ਼ਾਨੇ ਭਰੋ, ਤਾਂ ਕਿ ਸਾਨੂੰ ਹੁਣ ਲੋੜਾਂ ਨੇ, ਵੱਡੇ ਖਰਚੇ ਨੇ ਸਾਡੇ ਸਿਰ ਤੇ। ਸਾਰਿਆਂ ਦਾ ਧੰਨਵਾਦ।
ਕੀ ਨਾਂ ਜੀ?
ਕੋਈ ਨਹੀਂ, ਕੋਈ ਨਹੀਂ।
ਨਹੀਂ, ਨਾਲ।
ਲੈ ਲੈ ਦਿਲਬਾਗ।
ਅੱਜ 1 ਮਿੰਟ ਲੱਗਣਾ।
ਨਾ ਨਾ, ਬਸ ਬਸ, ਮਿਹਰਬਾਨੀ, ਬਹੁਤ ਲੱਗ ਜਾਣੀ ਘੜੀ ਹੈ।
ਕੋਈ ਗੱਲ ਨਹੀਂ, ਇੱਥੇ ਝੱਗ ਨਹੀਂ ਲੱਗਣੀ ਹੈ ਜੀ। ਇਹ ਤਾਂ 2 ਮਿੰਟ ਦਾ ਕੰਮ ਹੈ।
ਕੋਈ ਗੱਲ ਨਹੀਂ।
ਇਸ ਟਾਈਮ ਪਿੰਡ ਬੋੜੇਵਾਲ ਕੰਗ ਦੇ ਵਿੱਚ ਜਿਹੜਾ ਸਾਡੀ ਟੀਮ ਆ, ਉਹ ਫੰਡ ਇਕੱਠਾ ਕਰ ਰਹੀ ਹੈ ਜੀ, 13 ਫਰਵਰੀ ਦੀਆਂ ਤਿਆਰੀਆਂ Delhi ਦੀਆਂ। ਤੇ ਇਹਨਾਂ ਦਾ ਪਾਇਆ ਸੀਗਾ, ਟਰਾਲੀ ਤਿਆਰ ਹੈ ਇਹਨਾਂ ਦੀ। ਤੇ ਹੁਣ ਜਿਹੜਾ ਫੰਡ ਘਰ ਘਰ ਜਾ ਕੇ ਜਿਹੜਾ ਇਕੱਠਾ ਕੀਤਾ ਜਾ ਰਿਹਾ ਵਾ। ਤੇ ਕਿੰਨੀਆਂ ਪਰਚੀਆਂ ਕੱਟੀਆਂ ਗਈਆਂ ਲੱਟੀ ਜੀ? ਕਿੰਨੀਆਂ ਪਰਚੀਆਂ ਕੱਟੀਆਂ ਗਈਆਂ ਇਹਦੇ ਪਿੱਛੇ?
ਤਿੰਨ, ਛੇ, ਅੱਠ ਕੱਟ ਗਏ ਜੀ।
ਅੱਠਾਂ ਘਰਾਂ ਦੇ ਵਿੱਚ ਜਾਏ ਆ ਜੀ ਇਹ। ਤੇ ਸੋ ਅਗਲੇ ਫੇਰ ਅਪਡੇਟ ਕਰਦੇ ਆ ਜੀ। ਲੋਕਾਂ 'ਚ ਭਾਰੀ ਉਤਸ਼ਾਹ ਵਾ, ਕਿਸੇ ਵੀ ਘਰ ਤੋਂ ਕਿਸੇ ਨੇ ਇਹ ਨਹੀਂ ਕਿਹਾ ਕਿ ਫੰਡ ਨਹੀਂ ਦੇਣਾ ਜਾਂ Delhi ਨਹੀਂ ਲੜਨਾ ਚਾਹੀਦਾ।
ਕਿੰਨੇ ਪੈਸੇ?
ਸਾਰਿਆਂ ਕਿਹਾ ਵੀ ਲੜਨਾ ਚਾਹੀਦਾ, ਅਸੀਂ ਤੁਹਾਡੇ ਨਾਲ ਆ। ਸੋ ਸਾਰੇ ਨਗਰਾਂ ਨੂੰ ਬੇਨਤੀ ਆ ਵੀ Delhi ਦੇ ਨਾਂ ਤੇ ਫੰਡ ਜਿਹੜਾ ਵਾ ਇਕੱਠਾ ਕਰਕੇ ਆਪਣੇ ਖਜ਼ਾਨੇ ਭਰੋ, ਤਾਂ ਕਿ ਸਾਨੂੰ ਹੁਣ ਲੋੜਾਂ ਨੇ, ਵੱਡੇ ਖਰਚੇ ਨੇ ਸਾਡੇ ਸਿਰ ਤੇ। ਸਾਰਿਆਂ ਦਾ ਧੰਨਵਾਦ।
ਕੀ ਨਾਂ ਜੀ?
ਕੋਈ ਨਹੀਂ, ਕੋਈ ਨਹੀਂ।
ਨਹੀਂ, ਨਹੀਂ, ਨਾਂ ਲਿਖ ਕੇ ਫਿਰ
ਨਹੀਂ ਨਹੀਂ, ਨਾਲ।
ਅਜੇ 1 ਮਿੰਟ ਲੱਗਣਾ ਚੌਕਾ ਚਾਹ ਹੈ।
ਨਾ ਨਾ, ਬਸ ਬਸ, ਮਿਹਰਬਾਨੀ ਬਹੁਤ, ਲੱਗ ਜਾਣੀ ਘੜੀ ਹੈ।
ਕੋਈ ਗੱਲ ਨਹੀਂ, ਇਹ ਤੇ ਝੱਗ ਨਹੀਂ ਲੱਗਣੀ ਹੈ ਜੀ। ਇਹ ਤਾਂ 2 ਮਿੰਟ ਦਾ ਕੰਮ ਹੈ।
ਕੋਈ ਗੱਲ ਨਹੀਂ।
ਇਸ ਟਾਈਮ ਪਿੰਡ ਬੋੜੇਵਾਲ ਕੰਗ ਦੇ ਵਿੱਚ ਜਿਹੜਾ ਸਾਡੀ ਟੀਮ ਆ, ਉਹ ਫੰਡ ਇਕੱਠਾ ਕਰ ਰਹੀ ਹੈ ਜੀ। 13 ਫਰਵਰੀ ਦੀਆਂ ਤਿਆਰੀਆਂ Delhi ਦੀਆਂ, ਤੇ ਇਹਨਾਂ ਦਾ ਪਾਇਆ ਸੀਗਾ, ਟਰਾਲੀ ਤਿਆਰ ਹੈ ਇਹਨਾਂ ਦੀ। ਤੇ ਹੁਣ ਜਿਹੜਾ ਫੰਡ ਘਰ ਘਰ ਜਾ ਕੇ ਜਿਹੜਾ ਇਕੱਠਾ ਕੀਤਾ ਜਾ ਰਿਹਾ ਵਾ। ਤੇ ਕਿੰਨੀਆਂ ਪਰਚੀਆਂ ਕੱਟੀਆਂ ਗਈਆਂ ਲੱਟੀ ਜੀ?
ਨੰਬਰ ਵੇਖ ਇੱਥੇ।
ਕਿੰਨੀਆਂ ਪਰਚੀਆਂ ਕੱਟੀਆਂ ਗਈਆਂ ਇਹਦੇ ਪਿੱਛੇ?
ਤਿੰਨ, ਛੇ, ਅੱਠ ਕੱਟ ਗਏ ਜੀ।
ਅੱਠਾਂ ਘਰਾਂ ਦੇ ਵਿੱਚ ਜਾਏ ਆ ਜੀ ਇਹ। ਤੇ ਸੋ ਅਗਲੇ ਫੇਰ ਅਪਡੇਟ ਕਰਦੇ ਆ ਜੀ। ਲੋਕਾਂ 'ਚ ਭਾਰੀ ਉਤਸ਼ਾਹ ਵਾ, ਕਿਸੇ ਵੀ ਘਰ ਤੋਂ ਕਿਸੇ ਨੇ ਇਹ ਨਹੀਂ ਕਿਹਾ ਕਿ ਫੰਡ ਨਹੀਂ ਦੇਣਾ ਜਾਂ Delhi ਨਹੀਂ ਲੜਨਾ ਚਾਹੀਦਾ।
ਕਿੰਨੇ ਪੈਸੇ?
ਸਾਰਿਆਂ ਕਿਹਾ ਵੀ ਲੜਨਾ ਚਾਹੀਦਾ, ਅਸੀਂ ਤੁਹਾਡੇ ਨਾਲ ਆ। ਸੋ ਸਾਰੇ ਨਗਰਾਂ ਨੂੰ ਬੇਨਤੀ ਆ ਵੀ Delhi ਦੇ ਨਾਂ ਤੇ ਫੰਡ ਜਿਹੜਾ ਵਾ ਇਕੱਠਾ ਕਰਕੇ ਆਪਣੇ ਖਜ਼ਾਨੇ ਭਰੋ, ਤਾਂ ਕਿ ਸਾਨੂੰ ਹੁਣ ਲੋੜਾਂ ਨੇ, ਵੱਡੇ ਖਰਚੇ ਨੇ ਸਾਡੇ ਸਿਰ ਤੇ। ਸਾਰਿਆਂ ਦਾ ਧੰਨਵਾਦ।